ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਤਾਪ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Positive Partap 'ਚ। ਤੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਨਵੇਂ ਟੌਪਿਕ ਦੇ ਨਾਲ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ Mahashivratri ਦੀਆਂ। ਤੇ ਅੱਜ ਦੀ ਵੀਡੀਓ 'ਚ ਇਸੇ ਖਾਸ ਦਿਨ ਦੀ ਗੱਲ ਕਰਾਂਗੇ ਕਿ Mahashivratri ਕਿਉਂ ਮਨਾਈ ਜਾਂਦੀ ਹੈ। Mahashivratri ਦੇ ਨਾਲ ਕਈ ਸਾਖੀਆਂ ਨੂੰ ਜੋੜਿਆ ਜਾਂਦਾ ਹੈ, ਪਰ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਸ਼ਿਵ ਤੇ ਸ਼ਕਤੀ ਦੇ ਮਿਲਾਪ ਦੀ। ਸੋ ਆਓ ਬਹੁਤਾ ਸਮਾਂ ਨਾ ਗਵਾਉਂਦੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸ਼ਿਵਰਾਤਰੀ ਵਾਲੇ ਦਿਨ ਮਾਤਾ ਪਾਰਵਤੀ ਜੀ ਤੇ ਸ਼ਿਵ ਜੀ ਦਾ ਵਿਆਹ ਹੋਇਆ ਸੀਗਾ। ਉਂਝ ਕਿਹਾ ਜਾਂਦਾ ਹੈ ਕਿ ਇਹ ਹਮੇਸ਼ਾ ਤੋਂ ਹੀ ਨਾਲ ਹਨ। ਤੇ ਮਾਤਾ ਪਾਰਵਤੀ ਜੀ ਦੇ ਪਿਛਲੇ ਜਨਮ ਦਾ ਨਾਮ ਸਤੀ ਸੀ ਤੇ ਉਸ ਜਨਮ 'ਚ ਰਾਜਾ ਦਕਸ਼ ਨੇ ਵਰਦਾਨ ਲਿਆ ਸੀਗਾ ਭਗਤੀ ਕਰਕੇ ਕਿ ਮਾਤਾ ਸਤੀ ਜੀ ਉਹਨਾਂ ਦੇ ਘਰ ਜਨਮ ਲੈਣ ਤੇ ਉਹ ਸਮੇਂ ਆਉਣ ਤੇ ਉਹਨਾਂ ਦਾ ਵਿਆਹ ਸ਼ਿਵ ਜੀ ਨਾਲ ਕਰਾ ਦੇਣਗੇ। ਪਰ ਸਮੇਂ ਦੇ ਨਾਲ ਰਾਜਾ ਦਕਸ਼ ਆਪਣਾ ਵਚਨ ਭੁੱਲ ਗਿਆ ਤੇ ਉਸ ਨੇ ਵਿਆਹ ਕਰਾਉਣ ਤੋਂ ਮਨਾ ਕਰ ਦਿੱਤਾ। ਪਰ ਸ਼ਿਵ ਸ਼ਕਤੀ ਦਾ ਮਿਲਾਪ ਹੋਣਾ ਹੀ ਸੀ, ਜੋ ਕਿ ਵਿਧੀ ਦਾ ਵਿਧਾਨ ਸੀ। ਪਰ ਰਾਜਾ ਦਕਸ਼ ਦੀਆਂ ਕਈ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਉਹ ਮਿਲਾਪ ਹੋ ਹੀ ਗਿਆ ਤੇ ਉਹਦੀ ਇੱਕ ਵੀ ਕੋਸ਼ਿਸ਼ ਜਿਹੜੀ ਸੀ ਕਾਮਯਾਬ ਨਾ ਹੋਈ। ਤੇ ਉਹਨਾਂ ਦੇ ਵਿਆਹ ਤੋਂ ਬਾਅਦ ਵੀ ਰਾਜਾ ਦਕਸ਼ ਖੁਸ਼ ਨਹੀਂ ਸੀ ਤੇ ਉਸ ਨੇ ਉਹਨਾਂ ਨੂੰ ਬੁਲਾਉਣਾ ਛੱਡ ਦਿੱਤਾ ਸੀ। ਤੇ ਫਿਰ ਉਸਨੇ ਇੱਕ ਯੱਗ ਕਰਵਾਇਆ ਜਿਹਦੇ ਵਿੱਚ ਉਸਨੇ ਸਾਰੇ ਦੇਵੀ ਦੇਵਤਿਆਂ ਤੇ ਰਿਸ਼ੀਆਂ ਮੁਨੀਆਂ ਨੂੰ ਬੁਲਾਇਆ, ਪਰ ਰਾਜਾ ਦਕਸ਼ ਨੇ ਮਾਤਾ ਸਤੀ ਜੀ ਤੇ ਭਗਵਾਨ ਸ਼ਿਵ ਨੂੰ ਨਹੀਂ ਬੁਲਾਇਆ। ਜਦੋਂ ਇਹ ਗੱਲ ਮਾਤਾ ਸਤੀ ਜੀ ਨੂੰ ਪਤਾ ਲੱਗੀ ਤਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ ਕਿ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਸੱਦਾ ਨਹੀਂ ਦਿੱਤਾ, ਪਰ ਉਹ ਫਿਰ ਵੀ ਉਸ ਯੱਗ 'ਚ ਜਾਣਾ ਚਾਹੁੰਦੇ ਸਨ। ਤੇ ਉਹਨਾਂ ਨੇ ਸ਼ਿਵ ਭਗਵਾਨ ਨੂੰ ਵੀ ਕਿਹਾ ਨਾਲ ਚੱਲਣ ਲਈ, ਬਟ ਉਹਨਾਂ ਨੇ ਇਨਕਾਰ ਕਰ ਦਿੱਤਾ ਤੇ ਉਹਨਾਂ ਨੂੰ ਵੀ ਸਮਝਾਇਆ ਕਿ ਜਦੋਂ ਸਾਨੂੰ ਸੱਦਾ ਨਹੀਂ ਦਿੱਤਾ ਗਿਆ ਸਾਡਾ ਨਾ ਜਾਣਾ ਹੀ ਬਿਹਤਰ ਹੈ। ਪਰ ਲੱਖ ਸਮਝਾਉਣ ਤੇ ਵੀ ਮਾਤਾ ਸਤੀ ਜੀ ਨਹੀਂ ਮੰਨੇ ਤੇ ਉਹ ਇਕੱਲੇ ਹੀ ਚਲੇ ਗਏ। ਪਰ ਉੱਥੇ ਆਪਣਾ ਤੇ ਭਗਵਾਨ ਸ਼ਿਵ ਦਾ ਨਿਰਾਦਰ ਦੇਖ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਕ੍ਰੋਧ ਆ ਗਿਆ ਤੇ ਉਹਨਾਂ ਨੇ ਚੱਲਦੇ ਯੱਗ ਦੀ ਅਗਨੀ ਵਿੱਚ ਜਾ ਕੇ ਆਪਣੇ ਪ੍ਰਾਣ ਤਿਆਗ ਦਿੱਤੇ। ਤੇ ਫਿਰ ਉਹਨਾਂ ਦਾ ਅਗਲਾ ਜਨਮ ਹੋਇਆ ਹਿਮਾਵਨ ਤੇ ਮੈਨਾਵਤੀ ਦੇ ਘਰ ਤੇ ਉਹਨਾਂ ਦਾ ਨਾਮ ਰੱਖਿਆ ਗਿਆ ਪਾਰਵਤੀ। ਤੇ ਉਹਨਾਂ ਦਾ ਬਚਪਨ ਤੋਂ ਹੀ ਸ਼ਿਵਜੀ ਵੱਲ ਝੁਕਾਵ ਸੀ ਤੇ ਉਹ ਉਹਨਾਂ ਦੀ ਭਗਤੀ ਵਿੱਚ ਹੀ ਲੀਨ ਰਹਿੰਦੇ ਸਨ। ਉਹਨਾਂ ਨੂੰ ਬਚਪਨ ਤੋਂ ਹੀ ਮਹਿਸੂਸ ਹੁੰਦਾ ਸੀ ਕਿ ਉਹਨਾਂ ਦਾ ਸ਼ਿਵਜੀ ਨਾਲ ਕੋਈ ਪੁਰਾਣਾ ਸੰਬੰਧ ਹੈ ਤੇ ਉਹਨਾਂ ਨੇ ਸ਼ਿਵਜੀ ਨੂੰ ਪਾਉਣ ਲਈ ਕਠੋਰ ਤਪੱਸਿਆ ਕੀਤੀ ਤੇ ਸ਼ਿਵਜੀ ਵੀ ਉਹਨਾਂ ਦੀ ਭਗਤੀ ਤੋਂ ਪ੍ਰਸੰਨ ਸਨ, ਪਰ ਉਹਨਾਂ ਦੀ ਪ੍ਰੀਖਿਆ ਲੈਣ ਲਈ ਉਹਨਾਂ ਨੇ ਸਪਤ ਰਿਸ਼ੀਆਂ ਨੂੰ ਭੇਜਿਆ ਤੇ ਉਹਨਾਂ ਨੇ ਜਾ ਕੇ ਮਾਤਾ ਪਾਰਵਤੀ ਨੂੰ ਕਈ ਪ੍ਰਸ਼ਨ ਕੀਤੇ ਤੇ ਉਹਨਾਂ ਨੂੰ ਸਮਝਾਇਆ ਕਿ ਸ਼ਿਵਜੀ ਤੁਹਾਡੇ ਲਈ ਸਹੀ ਨਹੀਂ ਹਨ। ਉਹਨਾਂ ਕੋਲ ਨਾ ਹੀ ਕੋਈ ਮਹਿਲ ਹੈ ਤੇ ਨਾ ਹੀ ਉਹਨਾਂ ਕੋਲ ਕੋਈ ਰਹਿਣ ਲਈ ਵਧੀਆ ਜਗ੍ਹਾ ਹੈ ਤੇ ਨਾ ਹੀ ਉਹ ਬਾਕੀ ਦੇਵਤਿਆਂ ਵਾਂਗ ਕੋਈ ਸੋਨੇ ਦਾ ਮੁਕਟ ਪਾਉਂਦੇ ਹਨ। ਤੁਹਾਨੂੰ ਉਹਨਾਂ ਕੋਲੋਂ ਕੀ ਮਿਲੇਗਾ? ਇੱਦਾਂ ਦੀਆਂ ਕਈ ਹੋਰ ਵੀ ਉਹਨਾਂ ਨੇ ਗੱਲਾਂ ਕੀਤੀਆਂ ਮਾਤਾ ਪਾਰਵਤੀ ਜੀ ਦਾ ਮਨ ਬਦਲਣ ਲਈ। ਤੇ ਜਦੋਂ ਮਾਤਾ ਪਾਰਵਤੀ ਜੀ ਇੰਨਾ ਸੁਣਨ ਤੋਂ ਬਾਅਦ ਵੀ ਨਾ ਡੋਲੇ ਤਾਂ ਉਹ ਸਮਝ ਗਏ ਕਿ ਇਹਨਾਂ ਦਾ ਮਨ ਨਹੀਂ ਬਦਲ ਸਕਦੇ। ਤਾਂ ਉਹਨਾਂ ਨੇ ਫਿਰ ਸਭ ਸੱਚ ਮਾਤਾ ਪਾਰਵਤੀ ਜੀ ਨੂੰ ਦੱਸ ਦਿੱਤਾ ਕਿ ਉਹਨਾਂ ਨੂੰ ਭਗਵਾਨ ਸ਼ਿਵ ਜੀ ਨੇ ਹੀ ਭੇਜਿਆ ਹੈ ਉਹਨਾਂ ਦੀ ਪ੍ਰੀਖਿਆ ਲੈਣ ਲਈ ਤੇ ਉਹ ਆਪਣੀ ਅੰਤਿਮ ਪ੍ਰੀਖਿਆ 'ਚੋਂ ਵੀ ਪਾਸ ਹੋ ਗਏ ਨੇ।
ਇਸ ਤੋਂ ਇਲਾਵਾ ਭਗਵਾਨ ਸ਼ਿਵ ਦੇ ਦਿੱਤੇ ਵਰਦਾਨ ਕਾਰਨ ਤਾੜਕਾਸੁਰ ਦਾ ਅੰਤ ਸਿਰਫ ਸ਼ਿਵ ਜੀ ਦਾ ਪੁੱਤਰ ਹੀ ਕਰ ਸਕਦਾ ਸੀ, ਜਿਸ ਕਾਰਨ ਉਹ ਮਾਤਾ ਪਾਰਵਤੀ ਦੀ ਤਪੱਸਿਆ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕਰਦਾ ਸੀ, ਕਿਉਂਕਿ ਉਹ ਜਾਣਦਾ ਸੀ ਅਗਰ ਸ਼ਿਵ ਤੇ ਸ਼ਕਤੀ ਦਾ ਮਿਲਾਪ ਹੋ ਗਿਆ ਤਾਂ ਉਸ ਦਾ ਅੰਤ ਵੀ ਨਜ਼ਦੀਕ ਹੀ ਹੈ। ਉਸ ਦੇ ਵਰਦਾਨ ਮੰਗਣ ਪਿੱਛੇ ਦਾ ਕਾਰਨ ਵੀ ਇਹੀ ਸੀ ਕਿ ਸ਼ਿਵ ਜੀ ਵਿਰਾਗੀ ਹਨ ਤੇ ਉਹ ਕਦੇ ਵੀ ਵਿਆਹ ਨਹੀਂ ਕਰਨਗੇ ਤੇ ਕਦੇ ਵੀ ਉਹਨਾਂ ਦਾ ਪੁੱਤਰ ਨਹੀਂ ਹੋਏਗਾ ਤੇ ਇਸ ਕਰਕੇ ਉਹਦਾ ਅੰਤ ਵੀ ਕਦੇ ਨਹੀਂ ਹੋਏਗਾ। ਸੋ ਮਾਤਾ ਪਾਰਵਤੀ ਦੀ ਤਪੱਸਿਆ ਕਾਰਨ ਤੇ ਤਾੜਕਾਸੁਰ ਦੇ ਪਾਪਾਂ ਕਾਰਨ ਸਾਰੇ ਦੇਵੀ ਦੇਵਤਿਆਂ ਨੇ ਭਗਵਾਨ ਸ਼ਿਵ ਅੱਗੇ ਬੇਨਤੀ ਕੀਤੀ ਕਿ ਉਹ ਮਾਤਾ ਪਾਰਵਤੀ ਜੀ ਨਾਲ ਵਿਆਹ ਕਰਵਾ ਲੈਣ ਤਾਂ ਕਿ ਉਹ ਤਾੜਕਾਸੁਰ ਦੇ ਪ੍ਰਕੋਪ ਤੋਂ ਬਚ ਸਕਣ। ਤੇ ਫਿਰ ਇਦਾਂ ਹੀ ਮਹਾਸ਼ਿਵਰਾਤਰੀ ਵਾਲੇ ਦਿਨ ਉਹਨਾਂ ਦਾ ਵਿਆਹ ਸੰਪੂਰਨ ਹੋਇਆ ਤੇ ਅੱਜ ਵੀ ਮਹਾਸ਼ਿਵਰਾਤਰੀ ਵਾਲੇ ਦਿਨ ਲੋਕਾਂ ਉਹਨਾਂ ਦਾ ਵਿਆਹ ਧੂਮਧਾਮ ਨਾਲ ਮਨਾਉਂਦੇ ਹਨ। ਬਾਕੀ ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ ਤੇ ਬਾਕੀ ਪੋਜ਼ਿਟਿਵ ਰਹੋ, ਖੁਸ਼ ਰਹੋ। ਮੈਂ ਤੁਹਾਨੂੰ ਫੇਰ ਮਿਲਾਂਗਾ ਕਿਸੇ ਨਵੇਂ ਵੀਡੀਓ ਨਵੇਂ ਟੌਪਿਕ ਦੇ ਨਾਲ।
Re ri re re no re re no no re ri re re no re no re ri re re no no re no re ri re re no re no re ri.